ਗੱਲਬਾਤ ਫਿਰ ਆਪਾਂ ਐਂਡ ਹੀ ਕਰਾਈ ਦੀ ਆ। ਕਾਲਾ ਲੂਣ ਲੈ ਲਾ। ਹੈਲੋ ਦੋਸਤੋ, ਗੁੱਡ ਮਾਰਨਿੰਗ ਐਵਰੀਵਨ। ਨਹਾ ਧੋ ਕੇ ਹੋ ਗਏ ਤਿਆਰ, ਆਪਾਂ ਕਰਦੇ ਆ ਬਸੰਤੀ ਨੂੰ ਸਟਾਰਟ ਆਪਾਂ।
Concrete dreams where the neon glows. Every block tells a tale the whole city.
Hello ate, good morning. Kumusta? ਆ ਗਏ ਆਪਾਂ ਪਹਿਲੇ ਆਪਣੇ ਕਸਟਮਰ ਤੇ। ਇਹ ਮੈਨੂੰ ਚਾਹ ਪਿਲਾਉਂਦੀ ਹੁੰਦੀ ਆ, ਜਾਣੀ ਕਿ ਕੌਫੀ। ਇੱਥੇ ਠੰਡ ਕਾਫੀ ਆ ਨਾ, ਕਹਿੰਦੀ ਹੁੰਦੀ ਕੌਫੀ ਪੀ ਕੇ ਜਾਇਆ ਕਰ। ਮੈਂ ਕਿਹਾ ਠੀਕ ਆ। ਅੱਗੇ ਜਾਣਾ ਹੁੰਦਾ ਨਾ ਇੱਥੋਂ, ਫਿਰ ਕੌਫੀ ਪੀ ਕੇ ਇਹਦੇ ਕੋਲੋਂ ਫੇਰ ਜਾਈਦਾ। ਲੈ ਲਈ ਗਾਇਜ਼ ਆਪਾਂ ਕੌਫੀ, ਚਾਹ ਵਰਗੀ ਲੱਗਦੀ ਆ ਨਾ ਕੌਫੀ। ਇਦਾਂ ਦੀ ਹੁੰਦੀ ਇੱਥੇ ਕੌਫੀ, ਚਾਹ ਵਰਗੀ। ਪੀਂਦੇ ਆ। ਹਾਂ, ਇਹ ਹਟਾਊਗੀ ਠੰਡ, ਇਹਨਾਂ ਹੁਣ ਠੰਡ ਨਹੀਂ ਲੱਗਣੀ। ਗਾਂਹ ਆਪਾਂ ਨਾ ਪਹਾੜਾਂ 'ਚ ਵੜ ਜਾਣਾ। ਕੌਫੀ ਕੂਫੀ ਪੀ ਕੇ ਚੱਲਦੇ ਆਂ ਅੱਗੇ। ਚਾਹ ਤਾਂ ਆਪਾਂ ਘਰੋਂ ਪੀ ਆਏ ਸੀਗੇ, ਮੈਂ ਕਿਹਾ ਫੇਰ ਇੱਕ ਵਾਰੀ ਕੌਫੀ ਪੀ ਲੈਂਦੇ ਆ।
Concrete dreams where the neon glows. Every block.
Hello ਨਾਨੀ, good morning.
Good morning.
Kumusta?
Ito lang. Okay lang.
Okay na.
Oh.
Everybody's good ਕਹਿੰਦੀ, ਮੈਂ ਠੀਕ ਠਾਕ ਆ। ਆ ਗਏ ਆਪਾਂ ਦੂਜੇ ਕਸਟਮਰ ਤੇ, ਦੇਖਦੇ ਆ ਕੀ ਕਹਿੰਦੀ ਇਹ। ਕਈ ਵਾਰੀ ਇਹਦਾ ਮੂਡ ਖਰਾਬ ਹੀ ਹੁੰਦਾ ਵਾ, ਜਾਣਾ ਪੈਂਦਾ ਉਦਾਂ ਹੀ ਖਾਲੀ ਹੱਥ ਹੀ। ਲੋ ਵੀ ਗਾਇਜ਼, ਇੱਥੇ ਆ ਗਿਆ ਮੀਂਹ। ਇੱਥੇ ਹੁਣ ਆਪਾਂ ਨੂੰ ਪਾਉਣਾ ਪੈਣਾ ਰੇਨਕੋਟ, ਨਾਲ ਠੰਡ ਵੀ ਹੋ ਗਈ ਆ। ਨਜ਼ਾਰਾ ਦੇਖੋ ਕਿੰਨਾ ਸੋਹਣਾ ਬਣਿਆ ਪਿਆ ਕਿ ਨਹੀਂ? ਉਹ ਦੇਖੋ ਬੱਦਲ ਭੱਜੇ ਜਾਂਦੇ ਆ। ਕੁਦਰਤ ਫਿਲਪੀਨ ਦੀ ਗੱਲਬਾਤ ਐਂਡ ਹੀ ਆ, ਨਜ਼ਾਰਾ ਫਿਲਪੀਨ ਦੇ ਵਿੱਚ ਹੀ ਆ। ਆਹਾ। ਉਹ ਤੇ ਗਾਇਸ ਸਬਜ਼ੀ ਲਾਈ ਪਹਾੜ ਦੇ ਉੱਤੇ, ਕਿੰਨੀ ਸੋਹਣੀ ਲੱਗਦੀ ਆ। ਆਏ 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 ਆਏ, ਬਾਹਲੀ ਗੱਲਬਾਤ ਐਂਡ ਬਣੀ ਆ। ਨਿੱਕੇ ਨਿੱਕੇ ਜਿਹੇ ਖੱਤੇ ਆ। ਆਹ ਦੇਖੋ ਘਰ ਆ, ਆਹ ਜੰਗਲ ਹੀ ਆ ਉਹ ਤਾਈਂ। ਨਜ਼ਾਰਾ ਐਂਡ ਹੀ ਆ, ਇਦਾਂ ਹਰਿਆਲੀ ਹਰਿਆਲੀ ਆ ਇੱਥੇ ਫਿਲਪੀਨ ਦੇ ਵਿੱਚ, ਜਿੱਧਰ ਦੇਖੋ ਉੱਧਰ ਹਰਿਆਲੀ। ਲੋ ਪਾਉਨੇ ਆਪਾਂ ਰੇਨਕੋਟ, ਮੀਂਹ ਆ ਗਿਆ ਵਾ। ਅੱਗੇ ਕਾਫੀ ਪੈਂਦਾ ਹੋਣਾ ਮੈਨੂੰ ਲੱਗਦਾ, ਇੱਥੇ ਤਾਂ ਮਾੜਾ ਮਾੜਾ ਹੀ ਆ। ਕੱਢਦੇ ਆਪਾਂ ਰੇਨਕੋਟ, ਪਾਉਨੇ ਆ, ਨਾਲੇ ਠੰਡ ਤੋਂ ਵੀ ਬਚਾਅ ਹੋ ਜਾਊਗਾ। ਉਦਾਂ ਨਲੀ ਜਿਹੀ ਬਾਹਰ ਆਈ ਜਾਂਦੀ ਆ। ਕੰਮ ਤਾਂ ਆਪਣਾ ਵਧੀਆ ਵਾ, ਨਾਲੇ ਕੰਮ ਕਰ ਲਓ, ਨਾਲੇ ਮੋਟਰ ਰਾਈਡ ਕਰ ਲਓ, ਯੂੰ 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 ਕਰਕੇ ਆਈ ਜਾਂਦੀ ਉਹ ਟਕਸਨ। ਬਹੁਤ ਸੋਹਣੀ ਗੱਡੀ ਆ ਵੀ।
ਨਾਲੇ ਨਜ਼ਾਰੇ ਲੈ ਲਓ, ਨਾਲੇ ਘੁੰਮ ਫਿਰ ਲਵੋ, ਹਨਾ? ਏਦਾਂ ਕਦਾ ਆਪਣਾ ਕੰਮ ਆ। ਆਹ ਖੜੀ ਉਹ ਆਪਣੀ ਬਸੰਤੀ। ਐ ਕਿਆ ਗੱਲਬਾਤ ਕਿ ਨਹੀਂ, ਮੀਂਹ ਨਾਲ ਲਿਬੜ ਗਈ ਓਦਾਂ। ਧਵਾਉਣ ਧਵਾਉਣ ਦਾ ਇਹਨੂੰ ਟਾਈਮ ਹੀ ਨਹੀਂ ਲੱਗਦਾ। ਧਵਾਉਣਾ ਆਪਾਂ ਕੀ ਆ ਯਾਰ, ਮੀਂਹ ਨਹੀਂ ਹਟਦਾ। ਤੁਹਾਨੂੰ ਫਿਲਪੀਨ ਦੇ ਪਹਾੜਾਂ ਦੇ ਰੋਡ ਦਿਖਾਈਏ ਕਿੱਦਾਂ ਦੇ ਆ। ਚਲੋ ਆਪਾਂ ਨਾਲੇ ਮੋਟਰ ਰਾਈਡ ਕਰਦੇ ਆ, ਆਪਾਂ ਮੋਟਰ ਵਲੌਗ ਬਣਾਉਂਦੇ ਆ ਥੋੜਾ ਜਿਹਾ।
Concrete dreams where the neon glows. Every block tells a tale the whole city knows. Rhythms in the shadows where the cold wind blows. Life's a gamble on these streets, anything goes. Boom bap echoes through the alleys at night. Soulful samples lift the darkness to light. Deep kicks pound like a heartbeat fight. These gritty vibes keep my story in sight. Graffiti on the walls paint the struggle and climb. The clock keeps spinning, but I'm owning my time. Words like puzzle pieces fitting tight in the rhyme. Snares punch louder than the city's own chime. Boom bap echoes through the alleys at night. Soulful samples lift the darkness to light. Deep kicks pound like a heartbeat.
ਲੋ ਵੀ ਗਾਇਜ਼, ਆ ਗਏ ਆਪਾਂ ਮੈਕਡੋ ਦੇ ਵਿੱਚ। ਅੱਜ ਬੜਾ ਦਿਲ ਕਰਦਾ ਸੀਗਾ ਮੈਕਡੋ ਖਾਣ ਦਾ। ਮੱਕੜੀ ਕਹਿੰਦੇ ਇੰਡੀਆ, ਪਤਾ ਨਹੀਂ ਕੀ ਕਹਿੰਦੇ, ਇੱਥੇ ਤਾਂ ਮੈਕਡੋ ਹੀ ਕਹਿੰਦੇ ਆ। ਤੇ ਆਪਣਾ ਬੜਾ ਅੱਜ ਦਿਲ ਕਰਨ ਡਿਆ ਸੀ ਖਾਣ ਦਾ। ਸਾਡੇ ਸ਼ਹਿਰ 'ਚ ਹੈ ਨਹੀਂਗਾ ਨਾ ਮੈਕਡੋ। ਇੱਥੇ ਲਾਗੇ ਇੱਕ ਸ਼ਹਿਰ ਆ ਨਾ, ਘੰਟੇ ਕੁ ਦੀ ਵਾਟ ਆ, 40 ਕੁ ਮਿੰਟਾਂ ਦੀ ਵਾਟ ਆ, ਉੱਥੇ ਆ, ਉੱਥੇ ਮੈਕਡੋ ਹੈਗਾ। ਮੈਂ ਕਿਹਾ ਅੱਜ ਮੈਕਡੋ ਦਾ ਬਰਗਰ ਖਾਂਦੇ ਆਪਾਂ। ਆ ਗਏ ਆਪਾਂ ਮੈਕਡੋ ਦੇ ਅੰਦਰ। ਗੱਲਬਾਤ ਐਂਡ ਕਿ ਨਹੀਂ ਮੈਕਡੋ ਦੀ ਵੀ, ਆਪਣੇ ਸ਼ਹਿਰ ਤਾਂ ਹੈ ਨਹੀਂਗਾ। ਕਰੀਏ ਆਰਡਰ ਫਿਰ। Good morning po. Yung crispy chicken sandwich po. Thank you.
For dining, sir?
ਇਹਨਾਂ ਨੇ ਆਰਡਰ ਲਿਆ ਆਪਣਾ। Yes po, dining.
279.
280 ਦਾ ਆਇਆ ਈ ਉਹ ਆਪਣਾ ਆਰਡਰ।
Change po.
Burger ਬੜਾ ਮਹਿੰਗਾ ਯਾਰ। Thank you po.
Wait lang, ma'am, nag-o-OT ako, saglit lang.
Burger ਬੜੇ ਮਹਿੰਗੇ ਆ, ਉੱਦਾਂ ਜੇ ਚਿਕਨ ਖਾਣਾ ਹੋਵੇ ਸਸਤਾ ਵਾ। ਚਲੋ ਕੋਈ ਨਹੀਂ, ਅੱਜ ਦਿਲ ਸੀਗਾ ਆਪਣਾ ਬਰਗਰ ਖਾਣ ਦਾ ਨਾ, ਖਾਂਦੇ ਆਪਾਂ ਬਰਗਰ। ਹਾਂ, ਤੂੰ ਕਿੱਥੇ ਆ ਬੈਠਣ ਨੂੰ? ਇੱਥੇ ਬਹਿੰਦੇ ਆ ਆਪਾਂ ਸੋਫੇ ਜਿਹੇ ਤੇ, ਬਹਿ ਕੇ ਖਾਂਦੇ, ਫਿਰ ਕਰਾਉਂਦੇ ਆਪਾਂ ਬਰਗਰ ਦੀ ਗੱਲਬਾਤ ਐਂਡ। ਯਾਰ, ਆਪਣੇ ਨਾਲ ਅੱਜ ਹਾਦਸਾ ਹੀ ਹੋ ਗਿਆ। ਆਪਾਂ ਇਕੱਲੇ ਬੰਦੇ ਆ ਤੇ ਕੰਮ ਹੋ ਗਿਆ ਖਰਾਬ। ਮੈਂ ਵੀ ਕਹਾਂ ਜ਼ਿਆਦੇ ਪੈਸੇ ਕਿੱਦਾਂ ਲੱਗੇ ਆ, ਤੇ ਇਸ ਕਰਕੇ ਲੱਗੇ ਆ। ਆਹ ਦੇਖੋ, ਆਹ ਦੋ ਕੋਕ ਦੇ ਤੇ ਉਹਨਾਂ ਨੇ, ਇੱਕ ਛੋਟਾ ਇੱਕ ਵੱਡਾ, ਇੱਕ ਆਹ ਦੇ ਤੇ ਦੋ ਦੋ ਤਾਂ ਬਰਗਰ ਚਲੋ ਆਪਾਂ ਕੀਤੇ ਸੀਗੇ ਨਾਲ। ਇੱਕ ਬਰਗਰ ਤੇ ਮੈਂ ਇੱਦਾਂ ਕਿਹਾ ਸੀਗਾ, ਇੱਕ ਬਰਗਰ, ਇੱਕ ਸੌਫਟ ਡਰਿੰਕ, ਇੱਕ ਆਹ ਚੀਜ਼। ਤੇ ਆਹ ਜਿਹੜੇ ਬਰਗਰ ਦੇ ਨਾਲ ਆਹ ਚੀਜ਼ਾਂ ਨਹੀਂ ਸੀ ਕੀਤੀਆਂ ਦੋ, ਨਾ ਛੋਟਾ ਕੋਕ ਨਾ ਆਹ। ਇਹ ਹੋ ਗਿਆ ਹੁਣ ਕੰਮ ਖਰਾਬ।
ਤਾਂ ਹੀ ਪੈਸੇ ਜ਼ਿਆਦੇ ਲੱਗੇ ਆ ਮੈਨੂੰ ਯਾਰ। ਬਾਹਲੀ ਤਗਾਲੋ ਤਗੂਲੋ ਨਹੀਂ ਆਉਂਦੀ, ਸਮਝਣ ਸਮਝਣ 'ਚ ਥੋੜ੍ਹੀ ਜਿਹੀ ਪ੍ਰੋਬਲਮ ਆਉਂਦੀ ਹੈ ਨਾ, ਇੱਦਾਂ ਪੰਗਾ ਪੈ ਜਾਂਦਾ ਭਾਸ਼ਾ ਦਾ। ਖਰੇ ਉਹਨਾਂ ਨੂੰ ਨਹੀਂ ਮੇਰੀ ਸਮਝ ਲੱਗੀ, ਖਰੇ ਮੈਨੂੰ ਨਹੀਂ ਲੱਗੀ। ਚਲੋ ਕੋਈ ਨਹੀਂ, ਖਾਂਦੇ ਹਾਂ, ਬਾਕੀ ਟੇਕ ਆਊਟ ਕਰਾ ਲੈਂਦੇ ਹਾਂ, ਘਰੇ ਲੈ ਚੱਲਦੇ ਹਾਂ, ਘਰੇ ਜਾ ਕੇ ਖਾਵਾਂਗੇ। ਚਲੋ ਕਰਦੇ ਇਹਦਾ ਟੇਸਟ, ਦੇਖਦੇ ਕਿੱਦਾਂ ਦਾ ਸਵਾਦ ਆ। ਜਲਵੀ ਦਾ ਤਾਂ ਬਹੁਤ ਵਾਰੀ ਬਰਗਰ ਖਾਧਾ ਚਿਕਨ, ਇਹ ਵਾਲਾ ਆਪਾਂ ਪਹਿਲੀ ਵਾਰੀ ਅੱਜ ਖਾਣਾ ਇੱਥੇ। ਨਾਲ ਆਪਾਂ ਇੱਕ ਕਰ ਲਿਆ ਸਾਈਡ ਤੇ, ਬਾਕੀ ਜਿੰਨਾ ਬਚਿਆ ਆਪਾਂ ਟੇਕ ਆਊਟ ਕਰਾ ਕੇ ਘਰੇ ਲੈ ਜਾਣਾ। ਹਾਂ, ਬਹੁਤ ਸਵਾਦ ਆ। ਜਲਵੀ ਵਾਲੇ ਨੂੰ ਜ਼ਿਆਦਾ ਸਵਾਦ ਆ, ਇਹਨਾਂ ਦਾ ਜ਼ਿਆਦਾ ਸਵਾਦ ਯਾਰ। ਗੱਲਬਾਤ ਐਂਡ ਕੀਤੀ ਪਈ ਕਿ ਨਹੀਂ? ਲਓ ਵੀ, ਖਾ ਪੀ ਕੇ ਹੋ ਗਏ ਆਪਾਂ ਵਿਹਲੇ, ਹੁਣ ਚੱਲਦੇ ਆਪਾਂ ਅਗਲੇ ਕੰਮ ਤੇ। ਆਹ ਜਿਹੜੇ ਆਲੂ ਜੇ ਆਪਾਂ ਕਰਾ ਲਏ ਟੇਕ ਆਊਟ, ਨਾਲ ਲੈ ਚੱਲਦੇ ਆ ਆਲੂ। ਆ ਗਏ ਆਪਾਂ ਮੇਰੀ ਸੋਹਣੀ ਆਤੇ ਕੋਲ। ਆਤੇ ਐਂਡ ਕਰਾਈ ਜਾਂਦੀ, ਠੰਡ ਵਿੱਚ ਮੀਟ ਖਵਾਈ ਜਾਂਦੀ ਆ। ਹੈਲੋ ਆਤੇ, kumusta?
Mabuti.
ਹਾਂ, ਕਹਿੰਦੀ ਠੀਕ ਠਾਕ ਆ। ਹੈਲੋ ਗਾਇਸ, kumusta? ਔਰ ਇੱਕ ਸੰਗੀ ਸੰਗ ਗਿਆ। ਪਹਿਲੀ ਵਾਰੀ ਦੇਖੇ ਨਿਆਣੇ ਇੱਥੇ ਸ਼ਰਮਾਉਂਦੇ ਆਪਾਂ, ਨਹੀਂ ਤਾਂ ਕੋਈ ਸ਼ਰਮਾਉਂਦਾ ਨਹੀਂਗਾ, ਇਹਨਾਂ ਨੂੰ ਸੰਗ ਸੰਗ ਨਹੀਂ ਆਉਂਦੀ ਹੁੰਦੀ। ਇਹ ਵਾਲੇ ਪਤਾ ਨਹੀਂ ਕਿੱਦਾਂ ਸ਼ਰਮਾ ਗਏ। ਲਓ ਵੀ ਗਾਇਜ਼, ਆ ਗਏ ਆਪਾਂ ਪੈਟਰੋਲ ਪੰਪ ਤੇ। ਆਪਣੀ ਬਸੰਤੀ ਦਾ ਟੈਂਕ ਹੋ ਗਿਆ ਸੀ ਖਾਲੀ, ਇਹਨੂੰ ਹੁਣ ਭਰਾ ਲਈਏ ਆਪਾਂ, ਫਿਰ ਆਪਾਂ ਗਾਂਹ ਚੱਲਾਂਗੇ। ਇੱਕ ਡੰਡਾ ਹੀ ਰਹਿ ਗਿਆ ਇਹਦਾ, ਕਦੇ ਇੱਕ ਡੰਡਾ ਆ ਜਾਂਦਾ, ਕਦੇ ਦੋ ਡੰਡੇ। ਪਹਿਲੋਂ ਇੱਕ ਸੀਗਾ, ਹੁਣ ਦੋ ਡੰਡੇ ਹੋ ਗਏ ਇਹਦੇ। ਬਸੰਤੀ ਦੀ ਤਾਂ ਹਾਲਤ ਹੀ ਬੜੀ ਖਰਾਬ ਹੋ ਗਈ ਮੀਂਹ ਦੇ ਨਾਲ। ਇਹਨੂੰ ਧਵਾਉਂਦੇ ਆ, ਅੱਜ ਰਹਿਣ ਦਿੰਦੇ, ਕੱਲ੍ਹ ਨੂੰ ਧਵਾਵਾਂਗੇ। ਹੈਲੋ, ਆਹ ਦੇਖੋ ਫਿਲੀਪੀਨ ਦੀ ਓਪਨ ਜੀਪ, ਇੱਦਾਂ ਦੀ ਜੀਪ ਆ ਇੱਥੇ, ਬਹੁਤ ਸੋਹਣੀਆਂ ਲੱਗਦੀਆਂ ਹੁੰਦੀਆਂ। ਕਈ ਤਾਂ ਸਟੀਲ ਦੀਆਂ ਬਣਾਈਆਂ ਹੁੰਦੀਆਂ, ਇਹ ਸਟੀਲ ਦੀ ਨਹੀਂ ਗੀ। ਹਾਂ, ਇੱਧਰ ਰੱਖਤਾ। ਆਹ ਹਾਈਲੈਕਸ ਖੜੀ ਓ, ਇੰਡੀਆ ਕਾਫੀ ਚੱਲਦੀ ਇਹ, ਬੜਾ ਨਾਂ ਕਮਾ ਲਿਆ ਗੱਡੀ ਇਸ ਨੇ, ਹਾਈਲੈਕਸ ਨੇ। ਆਹ ਦੇਖੋ ਚੱਲ ਗਈ। ਆਹ ਮੰਟੇਰੋ ਖੜੀ ਆ, ਪਜੇਰੋ ਮੰਟੇਰੋ, ਇੱਕ ਉਹ ਨਿਊ ਮਾਡਲ ਖੜਾ ਮੰਟੇਰੋ।
Magkano, bossing?
Hello.
Hello din.
Full tank.
Premium?
Unleaded.
Unleaded.
ਲਓ ਵੀ ਗਾਇਜ਼, ਆਪਣਾ ਟੈਂਕ ਹੋ ਗਿਆ ਫੁੱਲ ਬਸੰਤੀ ਦਾ। ਹਾਂ, ਇੱਧਰੋਂ ਕਾਫੀ ਗੱਡੀਆਂ ਆ ਰਹੀਆਂ ਵਾ, ਹੌਲੀ ਹੌਲੀ ਚੜ੍ਹਦੇ ਆ। ਦੇਖੋ ਪਿੱਛੇ, ਉਹ ਪਿੱਛੇ ਵਾ ਟਰੱਕ ਵੀ ਆ ਰਿਹਾ ਈ ਆ, ਘੋੜਾ, ਬੜਾ ਤਗੜਾ ਘੋੜਾ ਇਹ। ਆ ਦੇਖੋ, ਹੈਂ, ਗੱਲਬਾਤ ਐਂਡ ਕਿ ਨਹੀਂ? ਆ ਜਾਂਦਾ ਈ ਉਹ, ਵੀਡੀਓ ਬਣਾਈਏ ਤੁਰੇ ਜਾਂਦੇ। ਆ ਦੇਖੋ ਆਪਾਂ ਵੀਡੀਓ ਦੇ ਚੱਕਰ ਵਿੱਚ ਨਾ ਆਪਣੀ ਗਾਹਕ ਦਾ ਚੇਤਾ ਭੁਲਾ ਲਿਆ। ਕਾਫੀ ਦੂਰ ਚੱਲ ਗਏ, ਮੁੜ ਕੇ ਆਉਣ ਡਿਆ, ਚੇਤਾ ਭੁੱਲ ਗਿਆ। ਚਲੋ ਗਾਹਕ ਫੜਦੇ ਆਪਾਂ। ਹੈਂ। ਕਈ ਵਾਰ ਇਦਾਂ ਵੀ ਹੋ ਜਾਂਦੀ ਹੁੰਦੀ, ਕਿੰਨੀ ਦੂਰੋਂ ਮੁੜ ਕੇ ਆਉਣਾ ਪੈਂਦਾ ਹੁੰਦਾ। ਆਪਾਂ ਕੋਚ ਸਾਹਿਬ ਨੂੰ ਕਿੰਨੇ ਚਿਰ ਦੇ ਉਡੀਕਣ ਡੇ ਸੀਗੇ, ਹੁਣ ਜਾ ਕੇ ਆਏ ਕੋਚ ਸਾਹਿਬ। ਅੱਜ ਘਰੇ ਪਰੌਠੇ ਬਣਾਏ ਸੀਗੇ ਨਾ ਆਪਾਂ, ਗੋਭੀ ਵਾਲੇ ਪਰੌਠੇ। ਮੈਂ ਇਹਨਾਂ ਨੂੰ ਸੱਦਿਆ, ਮੈਂ ਕਿਹਾ ਚੁੱਲ੍ਹੇ ਲੈਣ ਦਿੰਦੇ ਆ। ਵਧੀਆ, ਗੋਭੀ ਵਾਲੇ ਪਰੌਠੇ ਖਵਾਉਂਦੇ ਆ।
Thank you ਜੀ, ਤੁਹਾਡਾ ਧੰਨਵਾਦ, ਤੁਸੀਂ ਫੋਨ ਲਾ ਕੇ ਸਾਨੂੰ ਕਿਹਾ।
ਪਰੌਠੇ ਖਾਈਏ। ਕਿੱਦਾਂ ਕੰਮ ਨਿਬੇੜਿਆ? ਠੀਕ ਹੈ, ਠੀਕ। ਹਾਂ, ਵਧੀਆ। ਕੰਮ ਕਾਰ ਕਿੱਦਾਂ, ਸੈੱਟ ਸੀ ਪੂਰੀ ਗੱਲਬਾਤ ਸੀ ਐਂਡ?
ਪੂਰੀ ਸੈੱਟ ਆ, ਮੀਂਹ ਨੇ ਥੋੜਾ ਜਿਹਾ ਕੀਤਾ ਪਿਆ ਕੰਮ ਖਰਾਬ।
ਇੱਕ ਠੰਡ ਵੀ ਆ।
ਦਿਨ ਦੁਨ ਲੱਗਾ ਹੋਵੇ ਫਿਰ ਠੰਡੇ ਠੁੰਡੇ ਵਿਕਦੇ ਆ। ਹਾਂ। ਆਪਣਾ ਠੰਡਿਆਂ ਨਾਲ ਹੀ ਭਾ ਆ ਭਾਊ।
ਠੰਡੇ ਵਿਕਣਗੇ ਤਾਂ ਆਪਾਂ ਨੂੰ ਕੁਝ ਮਿਲੂ। ਕੋਚ ਸਾਹਿਬ, ਠੰਡ ਬੜੀ ਕੀਤੀ ਯਾਰ।
ਤਾਂਹੀਓ ਗਰਮ ਗਰਮ।
ਮੇਰਾ ਤਾਂ ਕੋਟੀ ਲਾਹੁਣ ਨੂੰ ਨਹੀਂ ਜੀ ਕਰਦਾ। ਆ ਯੁਵਰਾਜ ਸਿੰਘ ਵੀ ਆ ਗਏ ਪਰੌਠਾ ਖਾਣ। ਆ ਗੱਲਬਾਤ ਆ, ਚਲੋ ਛਕਦੇ ਆ ਪਰੌਠੇ। ਛਕ ਲਾ, ਛਕ ਲਾ ਯੁਵਰਾਜ, ਇਦਾਂ ਦੀਆਂ ਚੀਜ਼ਾਂ ਕਦੇ ਕਦੇ ਮਿਲਦੀਆਂ ਹੁੰਦੀਆਂ, ਸੌਰੀ, ਬਣਦੀਆਂ ਹੁੰਦੀਆਂ।
ਇਹ ਤਾਂ ਪਰੌਠਾ ਰੋਜ਼ ਹੀ ਬਣਦਾ।
ਕੋਚ ਸਾਹਿਬ, ਕਿੱਦਾਂ ਦਾ ਲੱਗਾ ਪਰੌਠਾ? ਘੈਂਟ ਆ ਗੱਲਬਾਤ, ਐਂਡ ਆ ਗੱਲਬਾਤ। ਫਿਰ ਆਪਾਂ ਐਂਡ ਹੀ ਕਰਾਈ ਦੀ ਆ। ਕਾਲਾ ਲੂਣ ਲੈ ਲਾ।
ਤੇਜ਼ ਜ਼ਿਆਦਾ ਲੱਗੀ।
ਚਲੋ ਫਿਰ ਆਪਾਂ ਵੀ ਛਕਦੇ ਆਂ ਪਰੌਠਾ, ਪਾਉਂਦੇ ਆ ਲੂਣ ਲਾਣ ਚ। ਦਹੀਂ ਦੂਹੀਂ ਬਣਿਆ ਹੈ, ਚਿੱਟੇ ਰੰਗ ਦਾ ਦਹੀਂ। ਲੋ ਵੀ ਗਾਇਸ, ਕੋਚ ਸਾਹਿਬ ਤਾਂ ਪਰੌਠੇ ਪਰੂਠੇ ਖਾ ਕੇ ਚੱਲ ਗਏ ਆ ਤੇ ਆਪਾਂ ਨੂੰ ਵੀ ਪਰੌਠੇ ਖਾ ਕੇ ਆਉਣ ਲੱਗ ਪਈ ਨੀਂਦ, ਤਾਂ ਆਪਾਂ ਵੀ ਸੌਂਦੇ ਹੁਣ, ਘੜੀ ਰੈਸਟ ਕਰਦੇ ਆ ਤੇ ਮਿਲਦੇ ਆ ਆਪਾਂ ਤੁਹਾਨੂੰ ਨੈਕਸਟ ਵਲੌਗ 'ਚ। ਚਲੋ ਠੀਕ ਆ, ਬਾਏ ਬਾਏ।